ਸੋ ਆ ਜਿਹੜਾ ਪਿਛਲਾ ਸਵਾਲ ਸੀਗਾ, ਉਹਦੇ ਤੇ ਮੈਂ ਜ਼ਰੂਰ ਅ, ਗੱਲ ਅ, ਇਹ ਕਹਿਣੀ ਚਾਹੂੰਗਾ ਕਿ ਜਿਹੜਾ ਕਲਾਕਾਰਾਂ ਨੂੰ Soft Target ਸਮਝ ਕੇ ਅ, ਕੀਤਾ ਜਾਂਦਾ ਹੈ, ਤੇ ਉਹਦੇ ਤੇ ਮੈਨੂੰ ਲੱਗਦਾ ਕਿ ਦੱਬ ਕੇ ਜਿਹੜਾ ਵੀ ਕਲਾਕਾਰ ਹੁੰਦਾ ਉਹਨੂੰ ਸਟੈਂਡ ਜ਼ਰੂਰ ਲੈਣਾ ਚਾਹੀਦਾ। ਜਿਵੇਂ ਹੁਣ ਦਲਜੀਤ ਵੀ ਗੱਲ ਕਰਦਾ, ਰਣਜੀਤ ਬਾਵਾ ਥੋੜ੍ਹੀ ਘੱਟ ਕਰਦਾ, ਮੇਰੇ ਹਿਸਾਬ ਨਾਲ ਉਹਨੂੰ ਕਰਨੀ ਚਾਹੀਦੀ ਸੀ ਸਟੈਂਡ। ਜਦੋਂ ਉਹਦਾ ਮੇਰਾ ਕੀ ਕਸੂਰ ਗਾਣੇ ਦੇ ਉੱਤੇ ਬੈਨ ਜਾਂ ਰੌਲਾ ਪਾਇਆ ਸੀ, ਕੁਝ ਕੁ ਛੋਟੀਆਂ ਜਥੇਬੰਦੀਆਂ, ਫਰਿੰਜੀ ਜਥੇਬੰਦੀਆਂ ਜਿਹਨਾਂ ਨੂੰ ਕਹਿ ਦਿੰਦੇ, ਨਿੱਕੀਆਂ ਨਿੱਕੀਆਂ ਜਿਹੀਆਂ ਆਰਗੇਨਾਈਜੇਸ਼ਨਸ ਬਣੀਆਂ, ਜਿਨ੍ਹਾਂ ਦੇ ਆਪਣੇ ਸੈਲਫਿਸ਼ ਜਿਹੇ ਮੋਟਿਵ ਹੁੰਦੇ ਆ ਛੋਟੇ ਛੋਟੇ, ਸੋ ਉੱਥੇ ਡਟ ਕੇ ਸਟੈਂਡ ਲੈਣਾ ਚਾਹੀਦਾ। ਮੇਰੇ ਨਾਲ ਇਹ ਸਾਰਾ ਕੁਝ ਮੇਰੀ ਪਹਿਲੀ ਫਿਲਮ ਦੇ ਵਿੱਚ ਹੀ ਹੋ ਗਿਆ ਸੀ, ਜਦੋਂ ਮੈਂ ਸਾਡਾ ਹੱਕ ਫਿਲਮ ਬਣਾਈ ਸੀਗੀ। ਬਹੁਤ ਪ੍ਰੈਸ਼ਰ ਆਇਆ ਸੀ ਸਾਰੇ ਪਾਸਿਓਂ ਕਿ ਤੂੰ ਚੁੱਪ ਕਰਕੇ ਬਹਿ ਜਾ, ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ। ਪਰ ਆਪਾਂ ਡਟੇ ਰਹੇ ਤੇ ਸੁਪਰੀਮ ਕੋਰਟ ਤੱਕ ਜਾਣਾ ਪਿਆ, ਗਏ, ਅਖੀਰ ਤੱਕ ਲੜਾਈ ਕਾਨੂੰਨੀ ਤਰੀਕੇ ਨਾਲ ਲੜੀ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵੀ ਕਲਾਕਾਰ ਜਿਹਨੂੰ ਵੀ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਆਪਣੀ ਲੜਾਈ ਲੜੇ, ਐਡਵੋਕੇਟਾਂ ਦੀ ਟੀਮ ਸਟਰੋਂਗ ਰੱਖੇ ਤੇ ਜਿੱਥੇ ਵੀ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ, ਹੁਣ ਆ ਜਿਹੜਾ ਉਹਦਾ ਇੱਕ ਕਾਨੂੰਨੀ ਹੱਕ।